ਕਾਦੇ ਇਤਿਹਾਸ ਨਾ ਇਸ ਗੱਲੇ ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ ਆਉਣ ਵਾਲੀਆਂ نسلਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ ਕਤੁਰ ਜ਼ਿੰਦਗੀ ਦੀ ਉਹੀ ਪਾ ਸਕਦੇ ਜਿਹੜੀ ਗੌਮਣੂ ਮਰਨ ਦਾ ਚੱਲ ਪਏ ਦੇ ਪਏ ਨਾ ਅੰਤ ਨੂੰ 몰ਾ ਕੁਰਬਾਨੀਆਂ ਦਾ ਪਾਵੇਂ ਅੱਜ ਪਏ ਦੇ ਪਹਾਵੇਂ ਕਾਲਾ ਪੈ ਜੇ ਤੂੰ ਆਰੇ ਦੇ ਥੱਲੇ ਬੈ ਕੇ ਜੱਜ ਸਿਜਪ ਜੀ ਪੜਿਆ ਤੇਰਾ ਸਦਕ ਡਲਾ ਨਾ ਸਕਿਆ ਦੇਖਦਾ ਪਾਣੀ ਕੜਿਆ ਆਪਣੇ ਲਾਲ ਲਟਾ ਕੇ ਰੋਂਦੇ ਜੱਗ ਦੇ ਪੁੱਤ ਹਸਾਵੇ ਤੇਰੀ ਕਰਨੀ ਨੂੰ ਸਰਦਾਰਾ ਸਭ जग ਸੀ ਸਚ ਕਾਵੇ ਤੂੰ ਆਰੇ ਦੇ ਥੱਲੇ ਬੈ ਕੇ ਜਦ ਸੀ ਜਪਜੀ ਪੜਿਆ ਤੇਰਾ ਸਿਦਕ ਡਲਾ ਨਾ ਸਕਿਆ ਦੇਖਦਾ ਪਾਣੀ ਕੜਿਆ ਆਪਣੇ ਲਾਲ ਲਟਾ ਕੇ ਰੋਂਦੇ जग ਦੇ ਪੁੱਤ ਹਸਾਵੇ ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ ਓ ਤੇਰੇ ਬਾਬੇ ਬੰਦਾ ਸਿੰਘ ਨੇ ਕਰ ਇਨਸਾਫ ਦਿਖਾਇਆ ਧਰਤੀ ਤਨ ਜ਼ਾਬਰ ਤੋਂ ਖੋਕੇ ਮਾਰਿਆਂ ਤਾਈਂ ਦਵਾਇਆ ਓ ਲੋਕਹਿ ਤਾਂ ਦੀ ਖਾਤਰ ਦੁੱਲਾ ਸਿਰ ਤੇ ਕਸ਼ਟੇ ਉਠਾਵੇ ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ ਤੇਰੇ ਵਾਂਗਰ ਹੱਸ ਕੇ ਮਰਨਾ ਨਹੀਂ ਕਿਸੇ ਨੂੰ ਆਉਂਦਾ ਧਰਤੀ ਤੋਂ ਅੰਬਰ ਤੱਕ ਤੇਰਾ ਕਿਤੇ ਨਹੀਂ ਬਦਲ ਥਿਆਉਂਦਾ ਹੱਥਾਂ ਤੋਂ ਹੱਡੀਆਂ ਦਾ ਚੋਗਾ ਹੱਥਾਂ ਤੋਂ ਹੱਡੀਆਂ ਦਾ ਚੋਗਾ ਕਿਹੜਾ ਹੋਰ ਚਬਾਵੇ ਤੇਰੀ ਕਰਨੀ ਨੂੰ ਸਰਦਾਰਾ ਸਭ जग ਸੀ ਸਚੁ ਕਾਵੇ ਸਭ जग ਵੇਖੇ ਹੋਏ ਤੇਰੇ ਤੇ ਤਗੜੇ ਕੱਲੂ ਕਾਰੇ ਧਰਤੀ ਦਾ ਰੰਗ ਸੁਹਾ ਕੀਤਾ ਲਹੂ ਮੇ ਜੁ ਦੇਗਾ ਰੇ ਐਮੰਦ ਸਾਹਿਬ ਬਤਾਲੀ ਤੈਥੋਂ ਭੱਜ ਕੇ ਜਾਨ ਬਚਾਵੇ ਤੇਰੀ ਕਰਨੀ ਨੂੰ ਸਰਦਾਰਾ ਸਭ जग ਸੀ ਸਚੁ ਕਾਵੇ ਕਰੇ ਚੁੱਲੇ ਆ ਝੰਡਾ ਤੇਰਾ ਜਾਬਰ ਦੇ ਲਹੂ ਅੰਦਰ ਨਾਤਾ ਤਿੱਖਾ ਖੰਡਾ ਤੇਰਾ ਓ ਨਾਮ ਤੇਰਾ ਲੈ ਦੁਸ਼ਮਾਨ ਅਜ ਤੱਕ ਬੱਚੇ ਚੁੱਪ ਕਰਾਵੇ ਤੇਰੀ ਧਰਮੀ ਨੂੰ ਸਰਦਾਰਾ ਸਭ ਜਗ ਸੀਸ ਝੁਕਾਵੇ ਓ ਤੂਫਾਨੀ ਨੂੰ ਹਾਸੀ ਕੀਤੀ ਭੀਗ ਬਣਾ ਕੇ ਝੂਟੀ ਲੋਕਾਂ ਲਈ ਜੋ ਮੌਤ ਦਸੈਂਦੀ ਤੇਰੀ ਜੀਵਨ ਭੂਟੀ ਓ ਤੇਰੇ ਦਰ ਤੇ ਮੌਤ ਨਮਾਣੀ ਮੰਗਤੀ ਬਣ ਕੇ ਆਵੇ ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ ਓ ਤੇਰਾ ਜੱਗ ਵਿੱਚ ਪਹਿਲਾ ਬਾਬਾ ਤੇਰਾ ਜੱਗ ਵਿੱਚ ਪਹਿਲਾ ਬਾ ਸੀਸ ਧੜੀ ਤਰ ਲੜਿਆ 18 ਸੇਰ ਦਾ ਖੰਡਾ ਵਾਉਂਦਾ ਹਰ ਮੰਦਰ ਜਹਾ ਵੜਿਆ ਓ ਧੰਨ ਗੁਰੂ ਰਾਮਦਾਸ ਦੇ ਦਰ ਤੇ ਸਿਰ ਦੀ ਭੇਟ ਚੜਾਵੇ ਤੇਰੀ ਕਰਨੀ ਨੂੰ ਸਰਧਾਰਾ ਸਭ ਜਗ ਸੀਸ ਚੁਕਾਵੇ ਓ ਸ਼ੇਰ ਦਾ ਕੰਮ ਨਹੀਂ ਡਰ ਕੇ ਰਹਿਣਾ ਸਿੰਘ ਸੋਈ ਜੋ ਗੱਜੇ ਕੁਕਰ ਸ਼ੁਕਰ ਡਰ ਡਰ ਕੰਬੇ ਜਹੰਦਲ ਕੌਣ ਨੂੰ ਭੱਜੇ ਆਹੋ ਚਰਤ ਤੇਰੀ ਦੇ ਸੱਤੇ ਬੈਂਤਾ ਚਰਤ ਤੇਰੀ ਦੇ ਸੱਤੇ ਬੈਂਤਾ ਤਾਈਆਂ ਲਿਖ ਲਿਖ ਗਾਵੇ ਤੇਰੀ ਕਰਨੀ ਨੂੰ ਸਰਦਾਰਾ ਸਭ ਜਗ ਸੀਸ ਝੁਕਾਵੇ